ਡੇਰਾ ਮੁਖੀ Ram Rahim ਪੰਜਾਹ ਦਿਨਾਂ ਦੀ Parole ਦੇ ਉੱਤੇ ਬਾਹਰ ਆਇਆ ਹੋਇਆ ਹੈ ਤੇ ਬਾਗਪਤ ਆਸ਼ਰਮ ਯੂਪੀ ਦੇ ਵਿੱਚ ਹੈ ਇਸ ਵੇਲੇ, ਤੇ ਉਹਨੂੰ ਕਹਿੰਦੇ ਖਾਸ ਕੋਈ ਰਿਆਤ ਦੇ ਮੁਤਾਬਕ ਦਸ ਦਿਨ ਦੀ ਹੋਰ Parole ਦੇ ਦਿੱਤੀ ਗਈ, ਯਾਨੀ ਕਿ ਪੰਜਾਹ ਦੀ ਥਾਂ ਦੇ ਉੱਤੇ ਸੱਠ ਦਿਨਾਂ ਦੀ Parole ਹੋ ਗਈ ਹੈ।
ਚੋਣਾਂ ਦਾ ਬਹਾਨਾ ਜੀ, ਅਸਲ 'ਚ ਚੋਣਾਂ ਕਰਕੇ ਇਹਨੂੰ ਕੱਢਿਆ ਜਾ ਰਿਹਾ ਬਾਹਰ। ਧੱਕਾ ਕਰਨਾ ਜੀ ਆਪਾਂ ਨੇ, ਆਪਾਂ ਆਪਣੇ ਤਰੀਕੇ ਨਾਲ ਵਰਤਣਾ ਜੀ ਦੇਸ਼ ਨੂੰ। ਸਾਡਾ ਰਾਜ ਆ ਜੀ, ਹਿੰਦੂ ਰਾਸ਼ਟਰ ਨੂੰ ਰਾਮ ਰਾਜ ਬਣਾਤਾ ਇਹਨਾਂ ਨੇ। ਵੀ ਇੱਕ ਸਜ਼ਾ ਪੂਰੀ ਮਾਫ ਕਰ ਸਕਦੀ ਹੈ ਸਰਕਾਰ। ਜੇ ਸਜ਼ਾ ਇੱਕ ਪੂਰੀ ਮਾਫ ਹੋ ਗਈ, ਸਜ਼ਾ ਰਹਿ ਗਈਆਂ, ਫਿਰ ਇੱਕ ਸਜ਼ਾ ਫਿਰ ਅਗਲੀ ਵਾਰੀ ਮਾਫ ਹੋ ਜਾਏਗੀ, ਫਿਰ ਤੁਹਾਨੂੰ ਬਾਹਰ ਆ ਜਾਏਗਾ Ram Rahim.
ਡੇਰਾ ਮੁਖੀ Ram Rahim ਪੰਜਾਹ ਦਿਨਾਂ ਦੀ Parole ਦੇ ਉੱਤੇ ਬਾਹਰ ਆਇਆ ਹੋਇਆ ਹੈ ਤੇ ਬਾਗਪਤ ਆਸ਼ਰਮ ਯੂਪੀ ਦੇ ਵਿੱਚ ਹੈ ਇਸ ਵੇਲੇ, ਤੇ ਉਹਨੂੰ ਕਹਿੰਦੇ ਖਾਸ ਕੋਈ ਰਿਆਤ ਦੇ ਮੁਤਾਬਕ ਦਸ ਦਿਨ ਦੀ ਹੋਰ Parole ਦੇ ਦਿੱਤੀ ਗਈ, ਯਾਨੀ ਕਿ ਪੰਜਾਹ ਦੀ ਥਾਂ ਦੇ ਉੱਤੇ ਸੱਠ ਦਿਨਾਂ ਦੀ Parole ਹੋ ਗਈ ਹੈ। ਦੋ ਮਹੀਨੇ ਪੂਰੇ ਹੁਣ Ram Rahim Parole ਕੱਟ ਕੇ ਹੀ ਵਾਪਸ ਪਰਤੇਗਾ ਸੁਨਾਰੀਆ ਜੇਲ੍ਹ ਦੇ ਵਿੱਚ। ਵੈਸੇ ਚਾਰ ਸਾਲਾਂ ਦੇ ਵਿੱਚ ਨੌਂ ਵਾਰ Parole ਮਿਲ ਚੁੱਕੀ ਹੈ Ram Rahim ਨੂੰ।
ਦੇਖੋ ਜੀ, ਇਹ ਨਾ ਧਰਮਿੰਦਰ ਜੀ, ਜਿਹੜਾ ਮੈਂ ਦੇਖ ਰਿਹਾ ਸੀਗਾ ਟੀਵੀ ਦੇ ਮੋਬਾਈਲ ਦੇ ਵਿੱਚ, ਦਸ ਦਿਨਾਂ ਦੀ ਹੋਰ ਮਿਲ ਗਈ ਹੈ ਜੀ। ਇਹ ਚੋਣਾਂ ਦਾ ਬਹਾਨਾ ਜੀ, ਅਸਲ 'ਚ ਚੋਣਾਂ ਕਰਕੇ ਇਹਨੂੰ ਕੱਢਿਆ ਜਾ ਰਿਹਾ ਬਾਹਰ। ਧੱਕਾ ਕਰਨਾ ਜੀ ਆਪਾਂ ਨੇ, ਆਪਾਂ ਆਪਣੇ ਤਰੀਕੇ ਨਾਲ ਵਰਤਣਾ ਜੀ ਦੇਸ਼ ਨੂੰ। ਸਾਡਾ ਰਾਜ ਆ ਜੀ, ਹਿੰਦੂ ਰਾਸ਼ਟਰ ਨੂੰ ਰਾਮ ਰਾਜ ਬਣਾਤਾ ਇਹਨਾਂ ਨੇ। ਅਸੀਂ ਜੋ ਮਰਜ਼ੀ ਕਰਾਂਗੇ, ਧੱਕੇ ਨਾਲ ਕੱਢਾਂਗੇ। ਸਾਡਾ ਜਿਹੜਾ ਬੰਦਾ ਹੋਊਗਾ ਅਸੀਂ ਉਹਨੂੰ ਜੇਲ੍ਹ ਚੋਂ ਕੱਢਾਂਗੇ। ਗਿਆਰਾਂ ਅਸੀਂ ਬਲਾਤਕਾਰੀ ਕੱਢ ਲਏ ਸੀਗੇ, ਉਹ ਗੱਲ ਵਾਕਿਆ ਸੁਪਰੀਮ ਕੋਰਟ ਨੇ ਨਹੀਂ ਆਪਣਾ ਮੁੜ ਕੇ ਫੇਰ ਆ ਗਏ। ਉਹ ਤਾਂ ਸਾਡੀ ਔਰ ਬਲਾਤਕਾਰ ਨੂੰ ਸੰਸਕਾਰੀ ਪੰਡਤ ਕਿਹਾ ਸੀ ਉਹਨਾਂ, ਸੰਸਕਾਰੀ ਬ੍ਰਾਹਮਣ ਨੇ ਕਹਿੰਦੇ, ਹਾਂ ਸੰਸਕਾਰੀ ਬ੍ਰਾਹਮਣ ਨੇ ਕਹਿੰਦੇ ਤੇ ਕਿਹਾ ਸੀਗਾ।
ਬ੍ਰਾਹਮਣ,
ਤੇ Ram Rahim ਦੀ ਵੀ ਗੱਲ ਐਂ ਚੱਲ ਰਹੀ ਆ ਤੇ ਬਾਗੋ ਬਾਗ ਨੇ Ram Rahim ਜੀ। ਜੀ
ਹਾਂ, ਕਿਉਂਕਿ ਵੀਹ ਜਨਵਰੀ ਦੇ ਆਏ ਹੋਏ ਨੇ ਤੇ ਤੁਸੀਂ ਆਪੇ ਹਿਸਾਬ ਲਾ ਲਓ ਵੀ ਜਦੋਂ ਸੱਠ ਦਿਨ ਵੀਹ ਜਨਵਰੀ ਤੋਂ ਲੈ ਕੇ ਕਾਊਂਟ ਕਰ ਲਓ ਤਾਂ ਦੋ ਮਹੀਨੇ ਫਰਵਰੀ ਦੇ ਵੀ ਉਨੱਤੀ ਕੁ ਦਿਨ ਹੋ ਗਏ ਤੇ ਮਾਰਚ ਦੇ ਵਿੱਚ ਜਾ ਕੇ ਕਿਤੇ ਵਾਪਸ ਜੇਲ੍ਹ ਦੇ ਵਿੱਚ ਜਾਣਾ ਹੈ। ਸੁਨਾਰੀ ਵਾਲੀ ਜੇਲ੍ਹ ਦੇ ਵਿੱਚ ਬੰਦ ਨੇ, ਕਈ ਤਰ੍ਹਾਂ ਦੇ ਇਲਜ਼ਾਮ ਲੱਗੇ ਹੋਏ ਨੇ, ਦੋ ਸਜ਼ਾਵਾਂ ਹੋਈਆਂ ਨੇ, ਪਰ Ram Rahim ਨੂੰ ਲੈ ਕੇ ਸਵਾਲ ਵੀ ਕਈ ਤਰ੍ਹਾਂ ਦੇ ਖੜੇ ਹੋ
ਜਾਂਦੇ। ਮੈਨੂੰ ਤਾਂ ਲੱਗਦਾ ਵੀ ਜਿਵੇਂ ਨਾ ਇੱਕ ਅਧਿਕਾਰ ਆ ਸਰਕਾਰ ਕੋਲੇ, ਉਹ ਸਜ਼ਾ ਇੱਕ ਮਾਫ ਕਰ ਸਕਦੀ ਹੁੰਦੀ ਆ ਜੇ ਸਰਕਾਰ ਚਾਹੇ ਨਾ, ਕੈਬਨਿਟ ਸਰਕਾਰ ਚਾਹੇ ਤਾਂ।
ਹੂੰ ਹੂੰ
ਇਹ ਵੀ ਮੇਰੇ ਖਿਆਲ ਸੰਵਿਧਾਨ ਦੇ ਵਿੱਚ ਹੈਗਾ, ਮੈਂ ਕਿਤੇ ਪੜ੍ਹ ਰਿਹਾ ਸੀਗਾ, ਪੂਰੇ ਤੱਥ ਨਹੀਂ ਮਿਲੇ ਮੈਨੂੰ, ਪਰ ਤੱਥ ਮਿਲਣ ਤੋਂ ਬਾਅਦ ਚਰਚਾ ਕਰਾਂਗੇ। ਪਰ ਹੈਗਾ ਇਹ ਵੀ ਇੱਕ ਸਜ਼ਾ ਪੂਰੀ ਮਾਫ ਕਰ ਸਕਦੀ ਹੈ ਸਰਕਾਰ। ਜੇ ਸਜ਼ਾ ਇੱਕ ਪੂਰੀ ਮਾਫ ਹੋ ਗਈ, ਸਜ਼ਾ ਰਹਿ ਗਈਆਂ, ਫਿਰ ਇੱਕ ਸਜ਼ਾ ਫਿਰ ਅਗਲੀ ਵਾਰੀ ਮਾਫ ਹੋ ਜਾਏਗੀ, ਫਿਰ ਤੁਹਾਨੂੰ ਬਾਹਰ ਆ ਜਾਏਗਾ Ram Rahim ਤਾਂ। ਐਦਾਂ ਵੀ ਹੋ ਸਕਦਾ ਕਿਉਂਕਿ ਉਹ ਵੋਟਾਂ ਨੇ, ਵੋਟਾਂ ਵਾਲਾ ਵੋਟਾਂ ਵਾਲਾ ਤਾਂ ਕੁਝ ਵੀ ਕਰ ਸਕਦਾ। ਇੱਥੇ ਤਾਂ ਦਸ ਵੋਟਾਂ ਵਾਲੇ ਬੰਦੇ ਦੀ ਵੈਲਿਊ ਬਣਦੀ ਆ, ਉਹਦੇ ਤੋਂ ਲੱਖਾਂ ਵੋਟਾਂ ਨੇ ਉਹਦੇ ਕੋਲ ਤਾਂ। ਜੀ
ਜੀ
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।